ਤਰਨਤਾਰਨ ਦੇ ਥਾਣਾ ਖੇਮਕਰਣ ਦੀ ਪੁਲਿਸ ਵੱਲੋਂ ਗੈਂਗਸਟਰ ਗੋਲਡੀ ਬਰਾੜ ਦੇ ਨਾਮ ਤੇ 20 ਲੱਖ ਰੁਪਏ ਦੀ ਫਿਰੌਤੀ ਮੰਗਣ ਵਾਲੇ ਤਿੰਨ ਵਿਅਕਤੀਆਂ ਨੂੰ ਇੱਕ ਖਿਡੌਣਾ ਪਿਸਤੌਲ ਸਮੇਤ ਕਾਬੂ ਕੀਤਾ ਗਿਆ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਐਸਐਸਪੀ ਤਰਨਤਾਰਨ ਅਸ਼ਵਨੀ ਕਪੂਰ ਨੇ ਪੱਤਰਕਾਰ ਵਾਰਤਾ ਦੌਰਾਨ ਦੱਸਿਆ ਕਿ ਖੇਮਕਰਣ ਵਾਸੀ ਅਮਿਤ ਕੁਮਾਰ ਨੂੰ ਪਿਛਲੇ ਦਿਨਾਂ ਤੋਂ ਵੱਖ-ਵੱਖ ਫੋਨ ਨੰਬਰਾਂ ਤੇ ਫੋਨ ਕਰਕੇ ਗੈਂਗਸਟਰ ਗੋਲਡੀ ਬਰਾੜ ਦੇ ਨਾਮ ਤੇ 20 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਸੀ, ਜੋ ਹੌਲੀ-ਹੌਲੀ 3 ਲੱਖ ਰੁਪਏ ਤੇ ਸਹਿਮਤੀ ਹੋ ਗਈ ਸੀ। ਉਹਨਾਂ ਦੱਸਿਆ ਕਿ ਬੀਤੀ ਦੇਰ ਸ਼ਾਮ ਨੂੰ ਇਹ ਤਿੰਨੋਂ ਵਿਅਕਤੀ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਫਿਰੌਤੀ ਦੀ ਰਕਮ 3 ਲੱਖ ਰੁਪਏ ਲੈਣ ਲਈ ਪੁੱਜੇ ਤਾਂ ਥਾਣਾ ਖੇਮਕਰਣ ਦੀ ਪੁਲਿਸ ਵੱਲੋਂ ਘੇਰਾਬੰਦੀ ਕਰਕੇ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਕਾਬੂ ਕਰ ਲਿਆ ਗਿਆ, ਜਿਨ੍ਹਾਂ ਪਾਸੋਂ ਇੱਕ ਖਿਡੌਣਾ ਪਿਸਤੌਲ, ਗੱਲਬਾਤ ਦੌਰਾਨ ਵਰਤੇ ਗਏ ਚਾਰ ਮੋਬਾਈਲ ਫੋਨ ਅਤੇ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ। ਦੋਸ਼ੀਆਂ ਦੀ ਪਛਾਣ ਪੰਕਜ ਬਜਾਜ, ਸ਼ਮਸ਼ੇਰ ਸਿੰਘ ਅਤੇ ਗੁਰਪ੍ਰੀਤ ਸਿੰਘ, ਸਾਰੇ ਵਾਸੀ ਖੇਮਕਰਣ ਵਜੋਂ ਹੋਈ ਹੈ। ਉਹਨਾਂ ਦੱਸਿਆ ਕਿ ਦੋਸ਼ੀਆਂ ਦਾ ਰਿਮਾਂਡ ਹਾਸਲ ਕਰ ਉਹਨਾਂ ਤੋਂ ਅੱਗੇ ਪੁੱਛਗਿੱਛ ਕੀਤੀ ਜਾਵੇਗੀ।
ਕੁਮਾਰ ਹੈਗਾ ਆੜ੍ਹਤੀਆ, ਸਨ ਆਫ ਪ੍ਰੇਮ, ਖੇਮਕਰਨ ਦਾ। ਉਹਨੂੰ 18 ਤਰੀਕ ਨੂੰ ਪਿਛਲੀ ਨੂੰ ਆਈ ਸੀਗੀ ਜਿਹੜੀ ਫਿਰੌਤੀ ਦੀ, ਔਰ ਉਹ ਰਿਲਕਟੈਂਟ ਸੀਗਾ ਪਰਚਾ ਦਰਜ ਕਰਾਉਣ 'ਚ, ਬਟ ਅਸੀਂ ਲੱਗੇ ਹੋਏ ਸੀਗੇ। ਨੰਬਰ ਨੂੰਬਰ ਲੈ ਕੇ ਜਦੋਂ ਟਰੈਕ ਕੀਤਾ ਜਾਂ ਵੀ ਕੌਣ ਹੋ ਸਕਦਾ, ਤਾਂ ਉਹਦੇ 'ਚ ਕਾਫੀ ਜਿਹੜੀ ਆ ਸਾਨੂੰ ਕੱਲ੍ਹ ਉਹ ਪਰਸੋਂ ਉਹਦੇ 'ਚ ਕੇਸ ਰਜਿਸਟਰ ਪਰਸੂਏਟ ਕਰਕੇ ਕੀਤਾ ਕਿ ਤੁਸੀਂ ਕੇਸ ਤਾਂ ਜ਼ਰੂਰ ਰਜਿਸਟਰ ਕਰਾਓ। ਕਈ ਵਾਰੀ ਉਹਨਾਂ ਨੂੰ ਡਰ ਸੀਗਾ ਵੀ ਮੇਰਾ ਨੁਕਸਾਨ ਹੋ ਜਾਊਗਾ, ਜ਼ਾਹਰਾ ਤੌਰ 'ਤੇ ਪਤਾ ਲੱਗ ਜਾਏਗਾ, ਬਟ ਅਸੀਂ ਉਹਨਾਂ ਨੂੰ ਸਿਕਿਉਰ ਕਰ ਲਿਆ ਸੀ ਔਰ ਪਰਚਾ ਦਰਜ ਕਰਾ ਕੇ ਉਸ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਜਿਹੜੀ ਹੈ ਇੱਕ ਕਾਲ ਆਈ ਸੀਗੀ, ਤਾਂ ਟਾਈਮ ਫਿਕਸ ਕਰ ਲਿਆ ਗਿਆ ਸੀ ਕਿ ਤੁਸੀਂ ਦੱਸੋ ਵੀ ਪੈਸੇ ਕਿੱਥੇ ਲੈਣੇ ਆ। ਤੇ ਪੁੱਲ ਡਰੇਨ ਜਿਹੜਾ ਖੇਮਕਰਨ ਹੈਗਾ, ਉੱਥੇ ਇਹਨਾਂ ਨੇ ਟਾਈਮ ਫਿਕਸ ਕੀਤਾ ਤੇ ਜਿਹੜੀ ਪੁਲਿਸ ਪਾਰਟੀ ਵੀ ਸਾਡੀ ਉੱਥੇ ਨਾਲ ਸਿਵਲ 'ਚ ਮੌਜੂਦ ਸੀ ਤੇ ਤਿੰਨ ਦੋਸ਼ੀ ਜਿਹੜੇ ਆਏ ਆ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਔਰ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਔਰ ਕਲੀਅਰ ਹੋਇਆ, ਉਹਦੇ 'ਚੋਂ ਇਹ ਪਤਾ ਲੱਗਾ ਵੀ 15-16 ਸਾਲ ਤੋਂ ਇੱਕ ਪੰਕਜ ਨਾਂ ਦਾ ਵਿਅਕਤੀ ਇਹਨਾਂ ਕੋਲ ਪਹਿਲੇ ਮੁਨਸ਼ੀ ਦਾ ਕੰਮ ਕਰਦਾ ਸੀ ਆੜ੍ਹਤ 'ਤੇ। ਉਹਨਾਂ ਨੂੰ ਇਹਨੇ ਪਿਛਲੇ ਕੁਛ ਦਿਨਾਂ ਤੋਂ, 3-4 ਸਾਲ ਤੋਂ ਕੱਢ ਦਿੱਤਾ ਹੋਇਆ ਸੀ ਤੇ ਉਹ ਆਪਣੀ ਆੜ੍ਹਤ ਚਲਾਉਂਦਾ ਸੀ। ਤੇ ਉਹਨੇ ਆਪਣੀ ਆੜ੍ਹਤ 'ਤੇ ਜਿਹੜਾ ਮੁਨਸ਼ੀ ਰੱਖਿਆ ਹੋਇਆ ਸੀ, ਸ਼ਮਸ਼ੇਰ ਸਿੰਘ ਏਲੀਅਸ ਸ਼ੇਰਾ, ਉਹਨੂੰ ਕਿਹਾ ਕਿ ਮੈਂ ਇਹਦੇ ਨਾਲ ਬਦਲਾ ਲੈਣਾ ਕਿ ਇਹਦੇ ਕੋਲ ਕੋਈ ਆਪਾਂ ਫਿਰੌਤੀ ਫਰੂਤੀ ਦੀ ਮੰਗ ਕਰੀਏ। ਉਹਨੇ ਫਿਰ ਇਹਨੇ ਇੱਕ ਗੁਰਪ੍ਰੀਤ ਮੁੰਡਿਆਂ ਦਾ ਨਾਂ ਦੱਸਿਆ ਕਿ ਇਹ ਫੋਨ ਫੂਨ ਇਹਦੇ ਤੋਂ ਕਰਵਾਉਂਦੇ ਹਾਂ, ਤੇ ਇਹ ਤਿੰਨੋਂ ਇਕੱਠੇ ਬੈਠ ਕੇ ਜਿਹੜੇ ਫੋਨ ਇਹਨਾਂ ਨੇ ਦੋ ਕੁ ਵਾਰ ਉਹਨੂੰ ਕੀਤੇ ਔਰ ਇਸ 'ਚ ਜਿਹੜਾ ਉਹਦੇ ਤੋਂ ਫਿਰੌਤੀ ਕਰਦੇ ਕਰਦੇ, ਸੌਦਾ ਕਰਦੇ 3-4 ਲੱਖ ਰੁਪਏ 'ਤੇ ਆ ਗਏ ਸੀ 30 ਲੱਖ ਤੋਂ। ਤੇ ਇਹ ਤਿੰਨੋਂ ਜਿਹੜੇ ਆ ਪੁਲਿਸ ਦੇ ਹੱਥੇ ਚੜ੍ਹ ਕੇ ਕਾਬੂ। ਹਾਂਜੀ, ਇਹਨਾਂ ਨੇ ਗੋਲਡੀ ਬਰਾੜ ਦਾ ਨਾਂ ਲੈ ਕੇ ਉਹ ਜਿਹੜਾ ਆ ਫਿਰੌਤੀ ਦੀ ਮੰਗ ਕੀਤੀ ਸੀਗੀ। ਕਿ ਇੱਕ ਤਾਂ ਮੋਟਰਸਾਈਕਲ ਹੈ ਜੀ, ਉਹ ਹੁਣ ਵੈਰੀਫਾਈ ਕਰਦੇ ਆ ਚੋਰੀ ਦਾ ਵੀ ਇਹਨਾਂ ਦਾ ਆਪਦਾ ਹੈਗਾ, ਔਰ ਇੱਕ ਇਹਨਾਂ ਕੋਲ ਟੋਆਏ ਪਿਸਟਲ ਸੀਗੀ ਜੀ।
ਤੇ ਇਹਨਾਂ ਨੇ 30 ਲੱਖ ਰੁਪਇਆ ਮੰਗੀ ਸੀ ਔਰ ਫਿਰ ਉਹ ਕਰਦੇ ਕਰਦੇ 20 ਲੱਖ, 15 ਲੱਖ ਤੋਂ ਅਲਟੀਮੇਟਲੀ ਇਹਨਾਂ ਦਾ 3 ਲੱਖ ਰੁਪਏ 'ਚ ਗੱਲ ਮੁੱਕੀ ਸੀ। ਔਰ ਇਹ ਤਿੰਨਾਂ ਨੇ ਇਹ ਫੈਸਲਾ ਕੀਤਾ ਸੀ, ਪੰਕਜ ਨੇ ਉਹਨਾਂ ਨੂੰ ਕਿਹਾ ਸੀ ਵੀ ਆਪਾਂ ਤਿੰਨੋਂ ਲੱਖ ਲੱਖ ਰੁਪਈਆ ਵੰਡ ਲਾਂਗੇ।
ਅਗਲੀ ਕਾਰਵਾਈ ਸਰ ਕੀ ਕੀਤੀ ਜਾ ਰਹੀ ਹੈ?
ਬਸ ਇਹਨਾਂ ਦੀ ਹੁਣ ਜਿਹੜੀ ਅਸੀਂ ਇਹੀ ਦੇਖ ਰਹੇ ਹਾਂ ਵੀ ਫੋਨ 'ਚ ਕੋਈ ਹੋਰ ਇਹਨਾਂ ਦਾ ਡਾਟਾ ਵਗੈਰਾ ਉਹਨਾਂ ਦੀ ਫੋਰੈਂਸਿਕ ਕਰਾ ਕੇ ਵੀ ਕੁਝ ਹੋਰ ਕਿਸੇ ਨੂੰ ਕਾਲਾਂ ਕੀਤੀਆਂ ਜਾਂ ਇਹਨਾਂ ਦੀ ਪੁੱਛਗਿੱਛ ਕਰ ਰਹੇ।